ਬਹੁਤ ਧੰਨਵਾਦ ਕਿ ਤੁਸੀਂ ਹਮੇਸ਼ਾ ਹੀ ਸਾਡੀ ਐਕਸਪੈਕਟੇਸ਼ਨਸ ਤੋਂ ਵੀ ਜ਼ਿਆਦਾ ਸਾਥ ਦਿੱਤਾ ਜੇ ਪੰਜਾਬੀ ਸਿਨੇਮਾ ਅੱਜ ਕਿਤੇ ਵੀ ਖੜਾ ਹੈ ਤੇ ਮੈਂ ਓਨੈਸਟਲੀ ਕਹਿਣਾ ਅੱਧੀ ਮਿਹਨਤ ਸਾਡੀ ਆ ਅੱਧੀ ਸਾਡੇ ਮੀਡੀਆ ਦੀ ਜਿਨੇ ਹਮੇਸ਼ਾ ਸਾਨੂੰ ਤਵੱਜਹ ਦਿੱਤੀ ਹੈ ਜਿਨੇ ਹਮੇਸ਼ਾ ਸਾਨੂੰ ਉਤਸ਼ਾਹਿਤ ਕੀਤਾ ਜਿਨੇ ਹਮੇਸ਼ਾ ਚਾਹਿਆ ਕਿ ਤੁਹਾਡਾ ਆਪਣਾ ਸਿਨੇਮਾ ਅੱਜ ਗਲੋਬ ਦੇ ਉੱਤੇ ਦਿਸੇ ਕਿ ਅਸੀਂ ਵੀ ਕਿਤੇ ਬੈਠੇ ਆ ਅਸੀਂ ਇਕੱਲੇ ਰੌਲਾ ਪਾ ਕੇ ਕੁਝ ਨਹੀਂ ਕਰ ਸਕਦੇ ਜਦ ਤੱਕ ਤੁਸੀਂ ਸਾਡਾ ਸਾਥ ਨਾ ਦਿਓ ਆਜੋ ਖਸਰਾ ਸਾਹਿਬ ਉਹੀ ਗੱਲ ਕਵਾਂਗਾ ਜਿਹੜੀ ਤੁਹਾਨੂੰ ਮੈਂ ਪ੍ਰੋਮੋਸ਼ਨ ਦੇ ਵਿੱਚ ਪਹਿਲਾਂ ਕਹਿ ਰਿਹਾ ਸੀ ਕਿ ਇਸ ਫਿਲਮ ਦੇ ਵਿੱਚ ਸਾਡੀ ਕੋਸ਼ਿਸ਼ ਸੀ ਕਿ ਸਾਡਾ origignal cinema ਜਿਹੜਾ ਮੈਨੂੰ ਹੁਣੇ ਬਹੁਤ ਅੱਛਾ ਕੰਪਲੀਮੈਂਟ ਮਿਲੇ ਜਸਵੰਤ ਆਜੋ ਉਹ ਬਹੁਤ ਚ ਮੇਰੇ ਬਹੁਤ ਹੀ ਪਿਆਰੇ ਮਿੱਤਰ ਵਿਵੇਕ ਮਰਹੂਮ ਸ਼ੌਕ ਸਾਹਿਬ ਵੀ ਸਾਡੇ ਨਾਲ ਸੀ ਉਹ ਜਿਹੜਾ origignal ਫਲੇਵਰ ਸੀ ਉਹ ਕੁਝ ਲੋਕਾਂ ਦੇ ਨਾਲ ਹੀ ਮੈਨੂੰ ਲੱਗਦਾ ਚਲਾ ਗਿਆ ਪਰ ਮੇਰਾ ਮਨ ਬਹੁਤ ਸੀ ਕਿ ਉਹਨੂੰ ਰਿਵਾਈਵ ਕਰੀਏ ਵੱਡਾ ਸਿਨੇਮਾ ਗਰੇਂਜਰ ਵਾਲਾ ਸਿਨੇਮਾ ਅਸੀਂ ਰੋਜ਼ ਦੇਖਦੇ ਆਂ ਡਿਜ਼ਾਈਨਡ ਸਿਨੇਮਾ ਪਲਾਨਡ ਸਿਨੇਮਾ ਵੀ ਰੋਜ਼ ਦੇਖਦੇ ਆਂ ਕਿ ਅਸੀਂ ਕਾਮੇਡੀ ਡਿਜ਼ਾਈਨ ਕਰਦੇ ਆਂ ਬਹੁਤੀ ਵਾਰੀ ਪਲਾਨ ਕਰਦੇ ਆਂ ਪਰ ਇਹ ਰੌ ਹਿਊਮਰ ਆਰਗੇਨਿਕ ਗੱਲਾਂ ਚੋਂ ਲੱਗਦਾ ਜਿਦਾ ਨਿਕਲਿਆ ਉਹ ਕੋਸ਼ਿਸ਼ ਕੀਤੀ ਹੈ ਕਿ ਉਹ ਸਿਨੇਮਾ ਰਿਵਾਈਵ ਕਰੀਏ ਇਹ ਪੈਰਲਲ ਸਿਨੇਮਾ ਜੇ ਲੋਕਾਂ ਨੇ ਕਾਮਯਾਬ ਕਰਤਾ ਆਡੀਅנס ਨੇ ਔਰ ਤੁਸੀਂ ਸਾਰਿਆਂ ਨੇ ਕਾਮਯਾਬ ਕਰਤਾ ਤੇ ਮੇਰੀ ਫਿਲਮ ਦੇ ਵਿੱਚ ਤੁਸੀਂ ਇਸ ਫਿਲਮ ਦੇ ਵਿੱਚ ਦੇਖਿਆ ਹੋਣਾ ਉਹ ਬਹੁਤ ਮਹਿੰਗੇ ਆਰਟਿਸਟਸ ਮੈਂ ਨਹੀਂ ਲੈ ਸਕਿਆ ਜਿਨ੍ਹਾਂ ਦਾ ਰੇਟ ਬਹੁਤ ਜ਼ਿਆਦਾ ਹੈ ਜਾਂ ਜਿਨ੍ਹਾਂ ਨੂੰ ਅਫੋਰਡ ਕਰਨਾ ਪੋਸੀਬਲ ਨਹੀਂ ਹੈ ਉਹਨਾਂ ਦਾ ਕਸੂਰ ਨਹੀਂ ਉਹ ਡਿਜ਼ਰਵ ਕਰਦੇ ਨੇ ਪਰ ਫਿਰ ਇਹ ਜੀਤਾਂ ਦਾ ਸਿਨੇਮਾ ਨਹੀਂ ਬਣੇਗਾ ਤੇ ਬਹੁਤ ਸਾਰੇ ਆਰਟਿਸਟ ਇੰਤਜ਼ਾਰ ਚ ਹੀ ਰਹ ਜਣਗੇ ਵੀ ਸਾਨੂੰ ਕਦੋਂ ਕੰਮ ਮਿਲੇਗਾ ਮੈਂ ਬਹੁਤ ਖੁਸ਼ ਹੋਵਾਂਗਾ ਜੇ ਇਸ ਤਰ੍ਹਾਂ ਦੀਆਂ ਸਾਲ ਦੇ ਵਿੱਚ 10-15 ਫਿਲਮਾਂ ਬਣਨ ਲੱਗ ਪੈਣ ਹੋਰ ਪ੍ਰੋਡਿਊਸਰਸ ਵੀ ਇਸ ਤਰ੍ਹਾਂ ਦਾ ਸਿਨੇਮਾ ਕਰਨ ਤੇ ਬਹੁਤ ਸਾਰੇ ਉਹ ਆਰਟਿਸਟਸ ਜਿਹੜੇ ਡਿਜ਼ਰਵ ਕਰਦੇ ਨੇ ਪਰ ਉਹਨਾਂ ਨੂੰ ਕੰਮ ਘੱਟ ਮਿਲਿਆ ਜਾਂ ਮਿਲਦਾ ਘੱਟ ਹੈ ਉਹਨਾਂ ਨੂੰ ਵੀ ਕੰਮ ਮਿਲੇਗਾ ਪੈਰਲਲ ਸਿਨੇਮਾ ਚੱਲੇਗਾ ਅਸੀਂ ਬੁਲੰਦੀਆਂ ਤੇ ਜਾਵਾਂਗੇ ਪੰਜਾਬੀ ਸਿਨੇਮਾ ਬੁਲੰਦੀਆਂ ਤੇ ਜਾਏਗਾ ਜੇ ਫਰਲੋ ਫਿਲਮ ਤੁਹਾਨੂੰ ਚੰਗੀ ਲੱਗੀ ਹੈ ਇਹਦੀ ਇਹਦਾ ਨੈਚੁਰਲ ਹਿਊਮਰ ਇਹਦਾ ਕਨਸੈਪਟ ਪਰਫਾਰਮੈਂਸਸ ਔਰ ਮੈਸੇਜ ਜਿਹੜਾ ਅਸੀਂ ਇਸ ਫਿਲਮ ਦੇ ਵਿੱਚ ਦਿੱਤਾ ਹੈ ਜੇ ਚੰਗਾ ਲੱਗਾ ਤੇ ਮੇਰੀ ਬੇਨਤੀ ਹੈ ਤੁਹਾਨੂੰ ਕਿ ਇਹਨੂੰ ਦਿਲੋਂ ਪ੍ਰਮੋਟ ਕਰਿਓ ਇਸ ਫਿਲਮ ਨੂੰ ਬਹੁਤ ਸ਼ੁਕਰੀਆ ਜੀ ਥੈਂਕ ਯੂ ਤੇ ਹੁਣ ਸਾਡੀ ਇਸ ਫਿਲਮ ਦੀ ਹੀਰੋਇਨ ਜਿਹਨੇ ਬਹੁਤ ਹੀ ਨਿੱਗਰ ਤਰੀਕੇ ਦੇ ਨਾਲ ਆਪਣੇ ਆਪਣੀ ਪਰਫਾਰਮੈਂਸ ਨੂੰ ਨਿਭਾਇਆ ਸਿਰਫ ਹੀਰੋਇਨ ਨੂੰ ਦਿਮਾਗ 'ਚ ਨਹੀਂ ਰੱਖਿਆ ਜਿੱਥੇ ਪਰਫਾਰਮ ਕਰਨ ਦੀ ਲੋਟ ਸੀ ਉਹਨੇ ਉੱਥੇ ਪਰਫਾਰਮ ਕੀਤਾ ਜਿੱਥੇ ਉਹਦੇ ਚ ਮਦਰ ਨਜ਼ਰ ਆਣੀ ਚਾਹੀਦੀ ਸੀ ਮਦਰ ਨਜ਼ਰ ਆਈ ਜਿੱਥੋਂ ਉਹ ਮੁਹੱਬਤ ਅੱਖਾਂ 'ਚੋਂ ਝਲਕਣੀ ਚਾਹੀਦੀ ਸੀ ਉਹ ਵੀ ਝਲਕੀ ਮਤਲਬ ਮੈਂ ਬਹੁਤ ਇੰਪ੍ਰੈਸਡ ਇਹਨਾਂ ਦੀ ਪਰਫਾਰਮੈਂਸ ਤੋਂ ਇਸ ਸਮੇਂ ਚਾਹਵਾਂਗਾ ਲਵ ਗੱਲ ਤੁਹਾਨੂੰ ਮੁਖਾਤਬ ਹਾਂ ਥੈਂਕ ਯੂ ਜੀ ਸਤਿ ਸ਼੍ਰੀ ਅਕਾਲ ਜੀ ਪਹਿਲਾਂ ਸ਼ੁਕਰੀਆ ਦਾ ਕਰਨਾ ਚਾਹੁੰਦੀ ਆ ਮੈਂ ਕੁਗੀ ਸ਼ਾਇਰ ਦਾ ਕਿਉਂਕਿ ਤੁਸੀਂ মিডিਆ ਮੇਰੇ ਤੋਂ ਵੱਧ ਜਾਣਦੇ ਹੋ ਕਿ ਅੱਜ ਕੱਲ ਆਰਟਿਸਟ ਨੂੰ ਇੰਨਾ ਕ੍ਰੈਡਿਟ ਨਹੀਂ ਦਿੱਤਾ ਜਾਂਦਾ ਜਿੰਨਾ ਕਿ ਉਹ ਡਿਜ਼ਰਵਿੰਗ ਹੈਗਾ ਤੇ ਮੈਂ ਇਸ ਚੀਜ਼ ਦੀ ਬਹੁਤ ਜ਼ਿਆਦਾ ਬਲੇਸਿੰਗ ਫੀਲ ਕਰਦੀ ਆ ਸਾਡੀ ਸਾਰੀ ਟੀਮ ਜਿਹੜੀ ਹੈਗੀ ਆ ਇਹ ਸਾਰੇ ਹੀ ਕ੍ਰੈਡਿਟ ਦੇ ਹੱਕਦਾਰ ਹੈਗੇ ਕੋਈ ਇੱਕ ਬੰਦਾ ਨਹੀਂ ਹੈਗਾ ਤੇ ਇਸ ਚੀਜ਼ ਨੂੰ ਸਰ ਨੇ ਬਹੁਤ ਬਖੂਬੀ ਤਰੀਕੇ ਦੇ ਨਾਲ ਸਾਨੂੰ ਪ੍ਰੋਮੋਸ਼ਨਸ ਦੇ ਵਿੱਚ ਵੀ ਪ੍ਰਮੋਟ ਕੀਤਾ ਕੱਲੇ-ਕੱਲੇ ਆਰਟਿਸਟ ਨੂੰ ਬਹੁਤ ਆਰਟਿਸਟ ਤੁਸੀਂ ਵੀ ਵੇਖਿਓ ਨੇ ਇੰਡਸਟਰੀ ਦੇ ਜਿਹੜੇ ਬਹੁਤ ਜ਼ਿਆਦਾ ਨਾਮ ਵੀ ਨੇ ਬਹੁਤ ਜ਼ਿਆਦਾ ਬਜਟ ਵਾਲੇ ਨੇ ਪਰ ਉਹਨਾਂ ਨੇ ਕਦੀ ਆਪਣੇ ਨਾਲ ਦੇ ਆਰਟਿਸਟ ਨੂੰ ਚੰਗੇ ਤਰੀਕੇ ਦੇ ਨਾਲ ਕ੍ਰੈਡਿਟਸ ਨਹੀਂ ਦਿੱਤੇ ਉਹਦੀ ਪਰਫਾਰਮੈਂਸ ਨੂੰ ਸਿਰਫ ਕੈਮਰਾ ਤੇ ਹੀ ਅਪਰੀਸ਼ੀਏਟ ਕੀਤਾ ਵਾ ਪਰ ਮੈਨੂੰ ਮੈਸਿਸ ਦਾ ਬਹੁਤ ਮਾਣ ਮਹਿਸੂਸ ਕਰਦੀ ਆ ਕਿ ਨਵੇਂ ਸਾਲ ਦੀ ਪਹਿਲੀ ਫਿਲਮ ਜਿਹਦੇ ਵਿੱਚ ਮੈਂ ਹਿੱਸਾ ਹੈ ਗਈਆਂ ਬਹੁਤ ਹੀ ਇਮਾਨਦਾਰੀ ਦੇ ਨਾਲ ਸਾਡੀ ਫਿਲਮ ਬਣੀ ਆ ਪ੍ਰੋਪਰ ਆਡੀਸ਼ਨ ਦੇ ਕੇ ਤੇ ਸਾਰਿਆਂ ਸਾਰਿਆਂ ਦੇ ਹੀ ਬਹੁਤ ਮਿਹਨਤ ਲੱਗੀ ਆ ਇਹ ਮੇਰੀ ਇਕੱਲੀ ਫਿਲਮ ਜੈ ਇੰਨਾ ਦੀ ਨਹੀਂ ਹੈਗੀ ਅਸੀਂ ਸਾਰਿਆਂ ਨੇ ਬਹੁਤ ਮਿਹਨਤ ਕੀਤੀ ਆ ਤੇ ਮੈਂ ਉਮੀਦ ਕਰਦੀ ਆ ਮੀਡੀਆ ਤੋਂ ਕਿ ਤੁਸੀਂ ਸਾਨੂੰ ਇੰਨਾ ਹੀ ਪਿਆਰ ਦਿਓ ਕਿਉਂਕਿ ਸਾਨੂੰ ਤੁਹਾਡੀ ਜਿਆਦਾ سپورਟ ਦੀ ਲੋੜ ਹੈ ਕਿ ਐਵੇਂ ਦਾ ਸਿਨੇਮਾ ਜਿਹੜਾ ਹੋਰ ਅੱਗੇ ਵੱਧ ਸਕੇ ਤੇ ਤੁਸੀਂ ਚੰਗੇ ਤਰੀਕੇ ਨਾਲ ਸਾਨੂੰ ਪ੍ਰਮੋਟ ਕਰੋ ਧੰਨਵਾਦ ਥੈਂਕ ਯੂ ਜੀ ਔਰ ਮੇਰੀ ਇਸ ਫਿਲਮ ਦੇ ਵਿੱਚ ਮੇਰੇ ਆਫਿਸ ਦੀ ਜਿਹੜੀ ਕੋਰ ਟੀਮ ਹੈ ਉਹਦੇ ਵਿੱਚੋਂ ਮਨਵੀਰ ਰਾਏ ਸ਼ੈਲੀ ਮੈਡਮ ਆਓ ਜੀ ਸਤਿ ਸ਼੍ਰੀ ਅਕਾਲ ਸਾਰਿਆਂ ਦਾ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਸਰ ਇਹ ਫਿਲਮ ਜਦੋਂ ਮਿਲੀ ਮੈਨੂੰ ਲੱਗ ਰਿਹਾ ਸੀ ਕਿ ਮੈਂ ਕਾਮੇਡੀ ਨਿਭਾ ਪਾਉਂਗੀ ਪਤਾ ਨਹੀਂ ਨਹੀਂ ਕਿਉਂਕਿ ਮੇਰੇ ਲਈ ਪਹਿਲੀ ਵਾਰੀ ਬੜਾ ਚੈਲੈਂਜਿੰਗ ਸੀਗਾ ਕਿ ਹਾਂ ਕੀ ਕਾਮੇਡੀ ਕਰਨੀ ਆ ਸਕਰੀਨ ਦੇ ਉੱਤੇ ਪਰ ਆਮ ਸੋ ਇੰਪ੍ਰੈਸਡ ਕਿ ਸਾਰੀ ਟੀਮ ਨੇ ਇਨੀ ਹੈਲਪ ਕੀਤੀ ਸਰ ਨੇ ਐਂਡ ਇਨਾ ਲਾਈਟ ਹਾਰਟਡ ਕਾਮੇਡੀ ਫਿਲਮ ਮੇਰੇ ਝੋਲੀ ਚ ਪਾਤੀ ਥੈਂਕ ਯੂ ਸੋ ਮੱਚ ਲੋਕ ਕਹਿਣਗੇ ਸੋਰੀ ਕਿ ਮਨ ਚ ਮੈਂ ਰੋਈ ਜਾਂਦੀ ਆ ਮੈਂ ਅੰਦਰੋਂ ਇਨੀ ਇਮੋਸ਼ਨਲ ਹੋ ਰਹੀ ਆ ਕਿਉਂਕਿ ਮੈਂ ਜਦੋਂ ਫਿਲਮ ਬਣੀ ਆ ਮਤਲਬ ਡਬਿੰਗ ਹੋਈ ਆ ਉਦੋਂ ਇਨਾ ਪਤਾ ਨਹੀਂ ਚਲਦਾ ਇੱਕ ਆਰਟਿਸਟ ਨੂੰ ਵੀ ਤੁਸੀਂ ਕੀ ਕੰਮ ਕਰਿਆ ਜਦੋਂ ਫਿਲਮ ਆਈ ਆ ਹੁਣ ਪਰਦੇ ਤੇ ਆਪਣੇ ਆਪ ਨੂੰ ਦੇਖਿਆ ਤਾਂ ਲੱਗਿਆ ਕਿ ਕੀ ਕੁਝ ਅੱਛਾ ਕਰਿਆ ਨਵਾਂ ਸਾਲ ਬਹੁਤ ਵਧੀਆ ਝੜਿਆ ਸੋ ਥੈਂਕ ਯੂ ਸੋ ਮੱਚ ਪਲੀਜ਼ ਤੁਸੀਂ ਵੀ ਇਹ ਫਿਲਮ ਨੂੰ ਪ੍ਰਮੋਟ ਕਰੋ ਤੇ ਬਾਕੀ ਜਿਹੜੇ ਆਰਟਿਸਟ ਨੇ ਜਿਨ੍ਹਾਂ ਨੂੰ ਮੌਕਾ ਨਹੀਂ ਮਿਲਦਾ ਕਈ ਵਾਰ ਉਹ ਫਿਲਮ 'ਚ ਹੁੰਦੇ ਨੇ ਸਿਰਫ ਖੜੇ ਰਹਿ ਜਾਂਦੇ ਨੇ ਕਿਸੇ ਨੂੰ ਪਤਾ ਹੀ ਨਹੀਂ ਲੱਗਦਾ ਕਿ ਉਹਨਾਂ 'ਚ ਕਿੰਨਾ ਟੈਲੈਂਟ ਹੈ ਬਹੁਤ ਘੱਟ ਡਾਇਰੈਕਟਰ ਪ੍ਰੋਡਿਊਸਰ ਐਵੇਂ ਦੇ ਹੁੰਦੇ ਨੇ ਜਿਹੜੇ ਉਹ ਵਾਲੇ ਆਰਟਿਸਟ ਨੂੰ ਅੱਗੇ ਪ੍ਰਮੋਟ ਕਰਦੇ ਨੇ ਪ੍ਰਮੋਸ਼ਨ 'ਚ ਰੱਖਦੇ ਨੇ ਸਰ ਥੈਂਕ ਯੂ ਸੋ ਮੱਚ ਕਿਸੀ ਗੋਡ ਥੈਂਕ ਯੂ ਗੋਡ ਬles ਸਾਡੇ ਮਤਲਬ ਟੀਮ ਦੇ ਸਭ ਤੋਂ ਬਿਹਤਰੀਨ ਜਿਹੜੇ ਮੈਂਬਰ ਮੇਰੀ ਉਹ ਆਫੀਸ਼ੀਅਲ ਟੀਮ ਦੇ ਆਓ ਜੀ ਤਰਲੋਕ ਤਰਸੇਮ ਮਖਣਾ ਮਖਣਾ ਜੀ ਮੈਂ ਉਹ ਨਹੀਂ ਕਹਿੰਦਾ ਨਾ ਤਰਲੋਕ ਕਿਤੋਂ ਤਰਲੋਕ ਤਰਸੇਮ ਤਰਸੇਮ ਮੈਂ ਇੱਕ ਆਮ ਦਰਸ਼ਕ ਦੇ ਤੌਰ ਤੇ ਗੱਲ ਕਹਿਣੀ ਜਾ ਰਿਹਾ ਕਿ ਇਹ ਗੱਲ ਇਹ ਜਿਹੜੀ ਫਿਲਮ ਹੈ ਇਹ ਸਹੀ ਸਮੇਂ ਤੇ ਸਹੀ ਵਕਤ ਤੇ ਆਈ ਹੈ ਫਿਲਮ ਅੱਜ ਪੰਜਾਬ ਨੂੰ ਤੇ ਪੰਜਾਬੀਅਤ ਨੂੰ ਇਹੋ ਜਿਹੀਆਂ ਫਿਲਮਾਂ ਦੀ ਲੋੜ ਸੀ ਔਰ ਕੁਗੀ ਭਾਜੀ ਨੇ ਇਹਨਾਂ ਦੀ ਸਾਰੀ ਫੈਰ ਲੋ ਟੀਮ ਨੇ ਵਿਕਰਮ ਗਰੋਵਰ ਜੀ ਗੁਰਲਵ ਜੀ ਪਰਵਿੰਦਰ ਜੀ ਔਰ ਜਿੰਨੇ ਵੀ ਇਹਦੇ ਨਾਲ ਜੁੜੇ ਸੀ ਇਹਨਾਂ ਨੇ ਇਹ ਬਹੁਤ ਵਧੀਆ ਸ਼ੁਰੂਆਤ ਕੀਤੀ ਹੈ ਨਵੇਂ ਸਾਲ ਦੀ ਤੇ ਮੈਂ ਬਹੁਤ-ਬਹੁਤ ਉਬਾਰੀ ਆ ਕਿ ਅਸੀਂ ਸਾਰੇ ਇਸ ਫਿਲਮ ਦਾ ਹਿੱਸਾ ਤੇ ਪੰਜਾਬ ਨੂੰ ਪੰਜਾਬੀਅਤ ਨੂੰ ਇਹਦੀ ਲੋੜ ਸੀ ਔਰ ਮੈਂ ਰੀਅਲੀ ਮੇਰੇ ਵੱਡੇ ਵੀਰ ਨੇ ਮੈਂ ਬਹੁਤ ਕੁਝ ਹੈ ਨਾ ਤਾਂ ਜ਼ਿੰਦਗੀ ਸਿੱਖਿਆ ਹੈ ਤੇ ਇਹ ਇਹਨਾਂ ਨੂੰ ਮੈਂ ਐਰ ਕੀ ਇਸ ਫਿਲਮ ਦੇ ਵਿੱਚ ਇੱਕ ਨਵੇਂ ਅਵਤਾਰ ਚ ਵੇਖਿਆ ਮੈਂ ਫਿਲਮ ਦੇ ਅੱਧ ਜੀ ਇਹਨਾਂ ਨੂੰ ਮੈਸੇਜ ਵੀ ਕਰਦਾ ਹੀ ਕਿ ਯੂ ਆਰ ਡਿਫਰੈਂਟ ਮੈਨ ਯੂ ਪਰਫਾਰਮਡ ਵੈਰੀ ਵੈਲ ਥੈਂਕ ਯੂ ਥੈਂਕ ਯੂ ਬਹੁਤ ਬਹੁਤ ਮਜ਼ਾ ਆਇਆ ਸਾਡੀ ਸਾਰੀ ਟੀਮ ਦਾ ਸ਼ੁਕਰੀਆ ਜਿਨ੍ਹਾਂ ਨੇ ਵੀ ਕੰਮ ਕੀਤਾ ਹੈ ਥੈਂਕ ਯੂ ਥੈਂਕ ਯੂ ਮਕਨਾ ਜੀ ਔਰ ਗੁਰਿੰਦਰ ਮਕਨਾਦਵਾਰ ਮੱਟੂ ਸਾਡਾ ਸਾਰਿਆਂ ਦਾ ਫੇਵਰਟ ਗੋਡ ਬlesਸ ਯੂ ਅਸਸਤਿ ਕਾਲ ਜੀ ਮੇਰੇ ਵੱਲੋਂ ਸਾਰਿਆਂ ਨੂੰ ਭਾਜੀ ਦਾ ਹਮੇਸ਼ਾ ਮੈਨੂੰ ਮੇਰੀ ਪਰਫਾਰਮੈਂਸ ਨੂੰ ਲੈ ਕੇ ਹਮੇਸ਼ਾ ਥਾਪਣਾ ਹੀ ਰਿਹਾ ਵੀ ਤੂੰ ਬਹੁਤ ਵਧੀਆ ਕਰਦਾ ਪਰ ਭਾਜੀ ਇਹ ਸਾਰੀਆਂ ਚੀਜ਼ਾਂ ਤੁਹਾਡੇ ਕਰਕੇ ਆ। ਬਹੁਤ ਕੁਝ ਸਿੱਖਿਆ ਬਹੁਤ ਕੁਝ ਦੇਖ-ਦੇਖ ਕੇ ਸਿੱਖਿਆ ਸਿੱਖਦੇ ਰਵਾਂਗੇ। ਮੈਂ ਪਹਿਲਾਂ ਵੀ ਭਾਜੀ ਨਾਲ ਗੱਲ ਕਰਦਾ ਜਦੋਂ ਸਾਡੀ ਫਿਲਮ ਦੀ ਪ੍ਰੋਮੋਸ਼ਨ ਚੱਲਦੀ ਸੀ ਮੈਂ ਉਦੋਂ ਵੀ ਇਹੀ ਗੱਲ ਕਰਦਾ ਸੀ ਕਿ ਜਿਹੜਾ ਮੈਂ ਆਪਣੀ ਹੋਸਟ ਜਿਹੜਾ ਸਿਨੇਮਾ ਦੇਖਿਆ ਜਿਹੜੀਆਂ ਸੀਡੀਆਂ ਦੇਖੀਆਂ ਭਾਜੀ ਦੇ ਕੁੱਗੀ ਸ਼ੂ ਮੰਤਰ ਖਿੱਚ ਕੁੱਗੀ ਖੇਚ ਕੁੱਗੀ ਯਾਰ ਗਾਪਣਾ ਮਾਰ ਪਰ ਇਹੋ ਜਿਹੇ ਸਿਨੇਮਾ ਕਦੋਂ ਆਊਗਾ ਉਹੋ ਜਿਹੇ ਚੀਜ਼ਾਂ ਕਦੋਂ ਆਪਾਂ ਸਿਨੇਮੇ ਤੇ ਲੈ ਕੇ ਆਵਾਂਗੇ ਤੇ ਉਹ ਜਿਹੜੀ ਸੀਗੀ ਮੇਰੇ ਦਿਲ ਦੀ ਆਸ ਉਹ ਪੂਰੀ ਹੋਈ ਹੈ ਇਸ ਸਾਲ ਨਵੇਂ ਸਾਲ ਦੇ ਪਹਿਲੇ ਮਹੀਨੇ ਚ ਇਹ ਫਿਲਮ ਸਾਡੀ ਛੋਲੀ ਪਈ ਆ ਬਹੁਤ ਵਧੀਆ ਫਿਲਮ ਬਣੀ ਆ ਮੈਨੂੰ ਹਮੇਸ਼ਾ ਲੱਗਦਾ ਹੁੰਦਾ ਸੀ ਕਿ ਯਾਰ ਇੱਕ ਲਾਈਟ ਹਾਰਟਡ ਜੀ ਕਾਮੇਡੀ ਇੱਕ ਐਦਾਂ ਦੀ ਕਿ ਸਾਰੇ ਹੀ ਉਹਨੂੰ ਇੱਕ ਆਮ ਪ੍ਰੋਡਿਊਸਰ ਵੀ ਇੱਕ ਬਣਾ ਸਕਿਆ ਜ਼ਰੂਰੀ ਨਹੀਂ ਉਹ ਉਹਦੇ ਲਈ ਲੱਖਾਂ ਕਰੋੜਾਂ ਦਾ ਤੇ ਬਹੁਤ ਵੱਡਾ ਬਜਟ ਚਾਹੀਦਾ ਕਹਾਣੀ ਤੁਹਾਡੀ ਇਦਾਂ ਦੀ ਹੋਣੀ ਚਾਹੀਦੀ ਤੁਹਾਡਾ ਕਨਸੈਪਟ ਇਹੋ ਜਿਹਾ ਹੋਣਾ ਚਾਹੀਦਾ ਆ ਕਿ ਤੁਹਾਨੂੰ ਸਾਰਿਆਂ ਨੂੰ ਪਸੰਦ ਆਵੇ ਤੇ ਕੰਟੈਂਟ ਦੇ ਵਿੱਚ ਪਾਵਰ ਪਾਵਰ ਹੋਵੇ ਇਹ ਉਹੀ ਫਿਲਮ ਆ ਬਹੁਤ ਵਧੀਆ ਫਿਲਮ ਬਣੀ ਆ 10 ਤਰੀਕ ਨੂੰ ਸਾਡੀ ਫਿਲਮ ਰਿਲੀਜ਼ ਹੋ ਜਣੀ ਆ ਜ਼ਰੂਰ ਦੇਖਿਓ ਆਪਣੇ ਪਰਿਵਾਰ ਦੇ ਨਾਲ ਥੈਂਕ ਯੂ ਜੀ ਥੈਂਕ ਯੂ ਮੱਟੂ ਜੀ ਥੈਂਕ ਯੂ ਔਰ ਇਸ ਫਿਲਮ ਦੇ ਵਿੱਚ ਸ਼ਾਰਟ ਐਂਡ ਸਵੀਟ ਕੈਰੇਕਟਰ ਜਦੋਂ ਵੀ ਆਉਂਦਾ ਸੀ ਗੜਗੱਜ ਪੈ ਜਾਂਦੀ ਸੀ ਜਸਵੰਤ ਜੀ ਆਜੋ ਜੀ ਅਸਲੀ ਬਚਿੱਤਰ ਸਿੰਘ ਸਸੀ ਗਾਲ ਜੀ ਸਭ ਤੋਂ ਪਹਿਲਾਂ ਅਸਲ ਇਮਿਟੇਟ ਨਵੇਂ ਸਾਲ ਤੇ ਨਵਾਂ ਸਿਰਮਾ ਮੁਬਾਰਕ ਸਾਰਿਆਂ ਨੂੰ ਤੇ ਭਾਜੀ ਨੇ ਇੰਨਾ ਵਾਧੇ ਕੀਤਾ ਮੈਂ ਤਾਂ ਕਨਫਿਊਜ਼ ਹੋ ਗਿਆ ਮੈਂ ਸਮਿਤ ਤਰਕ ਬਚਿਤਰਾਂ ਬਟ ਮੈਂ ਤੁਹਾਨੂੰ ਦਿਲ ਦੀ ਗੱਲ ਕਰਨ ਲੱਗਾ ਭਾਜੀ ਦੇ ਅਸ਼ੀਰਵਾਦ ਨਾਲ ਹੀ ਅਜਾ ਸਟੈਂਡ ਅਪ ਜਿਹੜਾ ਥੋੜਾ ਬਹੁਤਾ ਨਾਮ ਬਣਾਇਆ ਉਹ ਇਹਨਾਂ ਨੂੰ ਦੇਖ ਕੇ ਬਣਾਇਆ ਬਟ ਮੈਂ ਅੰਦਰ ਬੈਠਾ ਖੁਸ਼ੀ ਮਹਿਸੂਸ ਇਹ ਕਰ ਰਿਹਾ ਸੀ ਕਿ ਜਦੋਂ ਮੈਨੂੰ ਫਿਲਮ ਦਾ ਕਾਲ ਆਇਆ ਗਰੋਵਰ ਭਾਜੀ ਦਾ ਕਿ ਘੁੱਗੀ ਭਾਜੀ ਦੀ ਪ੍ਰੋਡਕਸ਼ਨ ਹੈ ਤੇ ਰੋਲ ਇੰਪੋਰਟੈਂਟ ਹੈ ਤੇ ਤੂੰ ਮੈਂ ਕਿਹਾ ਚਲੋ ਇੰਪੋਰਟੈਂਟ ਹੈ ਜਾਂ ਨਹੀਂ ਮੈਨੂੰ ਪਿੱਛੇ ਖੜਾ ਦੇਓ ਘੁੱਗੀ ਭਾਈ ਦੀ ਫਿਲਮ ਇਹਨੂੰ ਅੱਜ ਤੋਂ 5 ਸਾਲ ਪਹਿਲਾਂ ਜਦੋਂ ਮੈਂ ਲੁਧਿਆਣੇ ਪੜਦਾ ਸੀਗਾ ਇਹਨਾਂ ਦੀਆਂ ਸੀੜੀਆਂ ਆਉਂਦੀਆਂ ਹੁੰਦੀਆਂ ਸੀ ਜਿਹੜੀਆਂ ਭਾਈ ਦਾ ਨਾਮ ਲਿਆ ਕੁਕੀ ਛੂ ਮੰਤਰ ਖੇਚ ਕੁਕੀ ਖੇਚ ਉਹਨਾਂ ਵਿੱਚ ਵੱਡੇ ਵੱਡੇ ਜਿਹੜੇ ਐਕਟਰ ਨੇ ਅਜ ਕਪਿਲ ਸ਼ਰਮਾ ਚੰਦਨ ਭਾਰਤੀ ਸਾਰੇ ਗਰੋਵਰ ਭਾਈ ਗਦਰ ਜਿੰਨੇ ਬੰਦੇ ਟੈਲੈਂਟਡ ਪੰਜਾਬ ਦੇ ਸਾਰੇ ਵਿੱਚ ਕੰਮ ਕਰਦੇ ਮੈਂ ਅਰਦਾਸ ਕੀਤੀ ਸੀ ਬਾਬੇ ਅੱਗੇ ਕਿ ਮੈਂ ਵੀ ਕਲਾਕਾਰ ਆ ਮੈਂ ਵੀ ਭਾਈ ਦਾ ਕੰਮ ਕਰਾਂ ਉਹ ਸੀੜੀਆਂ ਦਾ ਦੌਰ ਖਤਮ ਹੋ ਗਿਆ ਪਰਮਾਤਮਾ ਨੇ ਸੁਣੀ ਵੱਡੀ ਫਿਲਮ ਜ ਮੈਨੂੰ ਮੌਕਾ ਮਿਲ ਗਿਆ ਥੈਂਕ ਯੂ ਗੋਡ ਬlesਸ ਯੂ ਜਦੋਂ ਬੰਦੇ ਦੀ ਮਿਹਨਤ ਸਹੀ ਹੋਵੇ ਨੀਤ ਸਾਫ਼ ਹੋਵੇ ਗੁਰੂਆਂ ਪ੍ਰਤੀ ਸ਼ਰਧਾ ਤੇ ਬੜਾ ਰੱਬ ਵੱਡਾ ਕਰਕੇ ਦੇ ਦਿੰਦਾ ਤੇ ਮੇਰੇ ਨਾਲ ਜੋ ਹੋਇਆ ਮੈਂ ਤਾਂ ਇੱਕ ਯੂਥ ਫੈਸਟੀਵਲ ਦਾ ਸਟੂਡੈਂਟ ਐ ਜੋ ਖੁਸ਼ੀ ਮਹਿਸੂਸ ਕਰ ਰਿਹਾ ਤੇ ਥੈਂਕਸ ਟੂ ਸਾਡੇ ਉਸਤਾਦ ਜੀ ਘੁੱਗੀ ਭਾਈ ਵਿੱਕੀ ਭਾਈ ਉਹਨਾਂ ਉਸਤਾਦਾਂ ਨੂੰ ਇਹ ਸਮਰਪਿਤ ਹੈ ਜੋ ਮੈਂ ਮਾੜਾ ਜਿਹਾ ਮੇਰਾ ਚੰਗਾ ਇਹਨਾਂ ਦਾ ਗੋਡ ਬlesਸ ਯੂ ਗੋਡ ਬlesਸ ਅਰ ਦੋ ਸ਼ਬਦ ਸਾਡੀ ਫਿਲਮ ਦੇ ਵਿਲਨ ਆਓ ਜੀ ਵਾਲੀਆ ਸਾਹਿਬ ਅਰਜੀਤ ਵਾਲੀਆ ਜੀ ਥੈਂਕ ਯੂ ਵੈਰੀ ਮਚ ਜੀ ਮੈਂ ਖੁਸ਼ ਨਸੀਬ ਆ ਕਿ ਗੁਰਪ੍ਰੀਤ ਕੋਗੀ ਜੀ ਨੇ ਹਾਂ ਗੁਰਪ੍ਰੀਤ ਕੋਗੀ ਜੀ ਨੇ ਮੈਨੂੰ ਇਸ ਫਿਲਮ ਚ ਔਰ ਵਿਕਰਮ ਗਰੋਵਰ ਜੀ ਨੇ ਇਸ ਚ ਕੰਮ ਦਿੱਤਾ। ਨਿਯਾਇਤ ਖੂਬਸੂਰਤ ਕੰਮ ਦਿੱਤਾ ਮੈਨੂੰ ਕਰਨ ਚ ਬਹੁਤ ਮਜ਼ਾ ਆਇਆ। ਮੈਂ ਹਮੇਸ਼ਾ ਬੰਬਈ ਵੀ ਜਦੋਂ ਮਿਲਦਾ ਸੀ ਤੇ ਹਮੇਸ਼ਾ ਮੈਂ ਕਹਿੰਦਾ ਹੁੰਦਾ ਸੀ ਕਿ ਮੈਂ ਪੰਜਾਬੀ ਫਿਲਮਾਂ ਚ ਆਣਾ ਔਰ ਮੈਂ ਇੱਥੇ ਆਇਆ ਇਹਨਾਂ ਨੇ ਮੈਨੂੰ ਕੰਮ ਦਿੱਤਾ ਹੁਣ ਮੈਂ ਬਿਜ਼ੀ ਹੋ ਗਿਆ। ਮੈਂ ਹੋਰ ਫਿਲਮਾਂ ਕਰ ਰਿਹਾ ਲੇਕਿਨ ਰੈਡਿਟ ਗੋਸ ਟੂ ਗੁਰਪ੍ਰੀਤ ਕੁਗੀਜੀ ਔਰ ਵਿਕਰਮ ਗਰੋਵਰ ਜੀ ਥੈਂਕ ਯੂ ਥੈਂਕ ਯੂ ਵੈਰੀ ਮਚ ਥੈਂਕ ਯੂ ਜੀ ਥੈਂਕ ਯੂ ਆਰ ਸਾਡੀ ਸਟਾਰ ਕਾਸਟ ਨਾਲ ਤੁਸੀਂ ਗੱਲਾਂ ਕੀਤੀਆਂ ਪਰ ਮੈਂ ਚਾਹਾਂਗਾ ਕਿ ਮੇਰਾ ਛੋਟਾ ਭਰਾ ਹੈ ਪਰ ਬਲੇਸਿੰਗਸ ਵਾਂਗੂ ਹੋਣਗੇ ਉਹਨਾਂ ਦੇ ਸ਼ਬਦ ਮੈਨੂੰ ਸਾਡੀ ਪੰਜਾਬੀ ਫਿਲਮ ਇੰਡਸਟਰੀ ਦੀ ਜੇ ਕਾਮੇਡੀ ਦੀ ਗੱਲ ਕਰੀਏ ਤੇ ਇੱਕ ਸ਼ਿਵਜੀ ਹੋਏ ਜਿਨ੍ਹਾਂ ਨੂੰ ਕਹਿੰਦੇ ਬਿਰਹਾ ਦਾ ਸੁਲਤਾਨ ਇੱਕ ਸਾਡੇ ਕੋਲ ਕਾਮੇਡੀ ਦਾ ਸੁਲਤਾਨ ਵੀ ਹੈ ਮੈਂ ਜਿੱਥੇ ਕੋਗੀ ਪਾਜੀ ਖੜੇ ਹੋਣ ਮੈਂ ਕੀ ਬੋਲੂਗਾ ਜੀ ਮੈਂ ਤਾਂ ਡਾਇਰੈਕਟਰ ਬਣਾਉਣ ਵਾਲੇ ਕੋਗੀ ਪਾਜੀ ਨੇ ਜੀ ਤੇ ਪਰ ਬੜਾ ਮੈਂ ਫਿਲਮ ਦੇ ਕੇ ਬੜਾ ਇੰਜੋਏ ਕੀਤਾ ਤੇ ਮੈਂ ਸੱਚੀ ਹੋਪ ਕਰਦਾ ਪ੍ਰੇ ਕਰਦਾ ਕਿ ਐਜੀਆਂ ਫਿਲਮਾਂ ਹੋਰ ਬਣਨ ਕੰਟੈਂਟ ਵਾਲੀਆਂ ਫਿਲਮਾਂ ਜਿਹੜੀਆਂ ਹੈਗੀਆਂ ਨੇ ਜੀ ਉਹ ਬਣਨੀਆਂ ਚਾਹੀਦੀਆਂ ਐਜੀਆਂ ਜਿਵੇਂ ਪਾਜੀ ਨੇ ਕਿਹਾ ਕਿ 10-15 ਫਿਲਮਾਂ ਸਾਲ ਦੀਆਂ ਬਣਨੀਆਂ ਚਾਹੀਦੀਆਂ ਨੇ ਔਰ ਮੈਂ ਜਸ ਸਪਰੇ ਕਰਦੇ ਪਿਕਚਰ ਸਭ ਸਭ ਨੂੰ ਆਈ ਐਮ ਵੈਰੀ ਸ਼ੋਰ ਪਸੰਦ ਆਉਗੀ ਬਹੁਤ ਵਧੀਆ ਫਿਲਮ ਬਣੀ ਆ ਤੇ ਤੁਸੀਂ ਵੀ ਸਾਰੇ ਜਾ ਕੇ ਫਿਲਮ ਦੇ ਬਾਰੇ ਗੱਲ ਕਰੋ ਔਰ ਪੋਜੀਟਿਵ ਗੱਲ ਕਰੋ ਕਿਉਂਕਿ ਐਕਚੁਅਲੀ ਪਿਕਚਰ ਬਹੁਤ ਵਧੀਆ ਬਣੀ ਆ ਤੇ ਬਸ ਬੈਸਟ ਵਿਸ਼ੇਸ ਆ ਜੀ ਆਪਣੇ ਭਰਾਵਾਂ ਦੀ ਟੀਮ ਆ ਸਾਰੇ ਭਰਾ ਨੇ ਜੀ ਮੈਂ ਫੈਮਿਲੀ ਥੈਂਕ ਯੂ ਸੋ ਮਚ ਭਾਜੀ ਥੈਂਕ ਯੂ ਜੀ ਸਮੀਰ ਜੀ ਔਰ ਖੋਸਲਾ ਜੀ ਇਹ ਸਾਡੀ ਫਿਲਮ ਚ ਇਹਨਾਂ ਨੇ ਰੋਲ ਵੀ ਕੀਤਾ ਹੈ ਔਰ ਅਸਲ 'ਚ ਵੀ ਇਹ ਡਿਪਾਰਟਮੈਂਟ ਚੋਂ ਇਹਨਾਂ ਨੇ ਸਾਨੂੰ ਬਹੁਤ ਗਾਈਡ ਕੀਤਾ ਇਹਨਾਂ ਨੇ ਟਿਪਸ ਵੀ ਸਾਨੂੰ ਬਹੁਤ ਦਿੱਤੀਆਂ ਜਿਹੜੇ ਕੋਈ ਟੈਕਨੀਕਲ ਗੱਲਾਂ ਹੁੰਦੀਆਂ ਸੀ ਗਾਈਡੈਂਸ ਵੀ ਲਈ ਇਹਨਾਂ ਕੋਲ ਤੇ ਹਾਂਜੀ ਉਸ ਤੋਂ ਬਾਅਦ ਜੇ ਮੈਂ ਗੱਲ ਕਰਾਂ ਤੇ ਸਰਪੰਚ ਸਾਡਾ ਐਕਟਰ ਵੀ ਆ ਐਡੀ ਵੀ ਸੀ ਸ਼ਾਬਾਸ਼ ਬਹੁਤ ਅੱਛੇ ਔਰ ਜਿਹੜੇ ਸਾਡੇ ਮਿੱਤਰ ਜਿਨ੍ਹਾਂ ਨੇ ਫਿਲਮ ਦੇ ਸਟੋਰੀ ਔਰ ਸਕ੍ਰੀਨ ਪਲੇ ਔਰ ਅਸੀਂ ਰਲ ਕੇ ਫਿਰ ਬਾਅਦ ਚ ਸਟੋਰੀ ਸਕ੍ਰੀਨ ਪਲੇ ਇਹਨਾਂ ਦਾ ਸੀ ਮੈਂ ਡਾਇਲੌਗ ਚ ਸਾਥ ਦਿੱਤਾ ਆ ਜਾਓ ਜੀ ਪਰਵਿੰਦਰ ਜੀ ਤੇ ਰਟਾਲ ਸਾਹਿਬ ਕਿੱਥੇ ਨੇ ਗੁਰਲਾਬ ਰਟਾਲ ਮੁੰਡਿਆਂ ਲਈ ਤਾਲੀਆਂ ਮਾਰੋ ਜੀ ਦੇਖੋ ਅੱਗੇ ਆ ਰਿਹਾ ਸਟਾਫ ਸਾਰਾ ਇਹ ਵਧੀਆ ਕੰਮ ਕਰਨਗੇ ਸਿਨੇਮਾ ਅੱਗੇ ਵਧੇਗਾ ਅੱਗੇ ਭਾਈ ਜੀ ਥੈਂਕ ਯੂ ਸੋ ਮੱਚ ਗੋਡ ਬlesਸ ਯੂ ਔਰ ਹਰੀਸ਼ ਜੀ ਵੀ ਮੈਨੂੰ ਪਤਾ ਲੱਗਾ ਸੀ ਆਏ ਹੋਏ ਨੇ ਮੈਡਮ ਗੁਰਪ੍ਰੀਤ ਭੰਗੂ ਜੀ ਮਲਕੀਤ ਰੌਣੀ ਜੀ ਅਸੀਂ ਸਾਰਿਆਂ ਦੇ ਧੰਨਵਾਦੀ ਹਾਂ ਕਿ ਤੁਸੀਂ ਆਏ ਤੁਹਾਡੀ ਪ੍ਰੈਜ਼ੈਂਸ ਨਾਲ ਅਸੀਂ ਵੱਡੇ ਹੋਏ ਤੇ ਲਾਸਟੇ ਮੈਂ ਚਾਹਾਂਗਾ ਕਿ ਇਸ ਤੋਂ ਪਹਿਲਾਂ ਕਿ ਮੈਂ ਇਰ ਬਸ ਹੀ ਕਹਿਣਾ ਕੈਪਟਨ ਆਫ ਦਾ ਸ਼ਿਪ ਡਾਇਰੈਕਟਰ ਨਾਲ ਇੰਟਰੋਡਿਊਸ ਕਰਾਵਾਂ ਇੱਕ ਦਲਜੀਤ ਬਾਜੀ ਸਾਡੇ ਬਾਜੀ ਦਾ ਬਹੁਤ ਸਾਨੂੰ ਸਾਥ ਰਿਹਾ ਹੈ ਔਰ ਇਹ ਪਰਿਮਨ ਕੰਪਨੀ ਦਾ ਪੂਰਾ ਇੱਕ ਇਹ ਨਾਮ ਡੈਲਟੀ ਨਹੀਂ ਆਈ ਪੋਰਟਲ ਹਾਂਜੀ ਡੈਲਟੀ ਨਹੀਂ ਆਈ ਪੋਰਟਲ ਡੈਲਟਨ AI ਪੋਰਟਲ ਇੱਕ ਨਵਾਂ ਇਹਨਾਂ ਨੇ ਹੁਣ ਇਨਕਲਾਬ ਲੈ ਕੇ ਆਉਣਾ AI ਦੀ ਦੁਨੀਆ ਦੇ ਵਿੱਚ ਔਰ ਇਹ ਅੰਮ੍ਰਿਤਸਰ ਦੇ ਇਲਾਕੇ ਨੂੰ ਬਿਲੋਂਗ ਕਰਦੇ ਨੇ ਤੁਸੀਂ ਜਦੋਂ ਇਹਨਾਂ ਬਾਰੇ ਜਾਣੋਗੇ ਤਾਂ ਹੈਰਾਨ ਹੋਵੋਗੇ ਇਹਨਾਂ ਨੇ ਇੱਥੇ ਬੈਠੇ ਹੋ ਕੰਮ ਕੀਤੇ ਨੇ ਜਿਹੜੇ ਮੈਨੂੰ ਲੱਗਦਾ ਮਾਈਕਰੋਸਾਫਟ ਵਾਲੇ ਉੱਥੇ ਬਹਿ ਕੇ ਵੀ ਨਹੀਂ ਕਰ ਸਕਦੇ ਸੋ ਇਹਨਾਂ ਨੌਜਵਾਨਾਂ ਤੇ ਵੀ ਸਾਨੂੰ ਹਮੇਸ਼ਾ ਮਾਣ ਹੈ ਦਿਲਜੀਤ ਜੀ ਬਹੁਤ ਧੰਨਵਾਦ ਇਹਨਾਂ ਨੇ ਫਿਲਮ 'ਚ ਸਾਡਾ ਬਹੁਤ ਸਾਥ ਦਿੱਤਾ ਜੀ ਔਰ ਹੁਣ ਮੈਂ ਚਾਹਵਾਂਗਾ ਕਿ ਸਾਡੀ ਫਿਲਮ ਦਾ ਡਾਇਰੈਕਟਰ ਆਓ ਜੀ ਵਿਕਰਮ ਗਰੋਵਰ ਥੈਂਕ ਯੂ ਸੋ ਵੈਰੀ ਮਚ ਕੁਬੀ ਭਾਜੀ ਔਰ ਥੈਂਕ ਯੂ ਤੁਹਾਡਾ ਸਾਰਿਆਂ ਦਾ ਜੀ ਇੱਥੇ ਦਰਸ਼ਨ ਦੇਣ ਦਾ ਬਹੁਤ ਤੁਸੀਂ ਕੀਮਤੀ ਸਮਾਂ ਕੱਢ ਕੇ ਸਾਡੀ ਫਿਲਮ ਦੇਖਣ ਆਏ ਹੋ ਔਰ ਤੁਹਾਡਾ ਰਿਸਪੌਂਸ ਦੇਖ ਕੇ ਇਨੀ ਦਿਲੋਂ ਖੁਸ਼ੀ ਹੋ ਰਹੀ ਹੈ ਜੀ ਕਿ ਮੈਂ ਤੁਹਾਡਾ ਕੋਟ ਕੋਟ ਧੰਨਵਾਦ ਕਰਦਾ ਔਰ ਸਭ ਤੋਂ ਜ਼ਿਆਦਾ ਜਿਹੜੇ ਮੇਰੀ ਟੀਮ ਭਾਜੀ ਜਿਨ੍ਹਾਂ ਨੇ ਮੈਨੂੰ ਇਸ ਕਾਬਿਲ ਸਮਝਿਆ ਕਿ ਮੈਂ ਇਹ ਫਿਲਮ ਬਣਾ ਸਕਾਂ ਬਹੁਤ ਬਹੁਤ